ਵਿਧਾਨ ਸਭਾ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ 19 ਜੂਨ ਨੂੰ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਤੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਹਾਂ ਜੀ। ਪਿਛਲੇ 3 ਸਾਲਾਂ ਦੇ ਵਿੱਚ ਇੰਨੇ ਜਿਹੜੇ ਜ਼ਬਰਦਸਤ ਕੰਮ ਆ ਜਿਹੜੇ ਸ਼੍ਰੀ ਭਗਵੰਤ ਮਾਨ ਜੀ ਜੋ ਕਰ ਰਹੇ ਆ, ਉਹਨਾਂ ਦੇ ਕੰਮਾਂ ਨੂੰ ਜਿਹੜੇ ਲੋਕ ਆ ਵੋਟਾਂ ਪਾਉਣ। ਅਕਾਲੀ ਦਲ ਦਾ ਜੇ ਆਪਾਂ ਗੱਲ ਕਰ ਲਈਏ ਤੇ ਅਕਾਲੀ ਦਲ ਅੱਜ ਟਾਈਮ ਬਿਲਕੁਲ ਹਾਸ਼ੀਏ ਤੇ ਨਜ਼ਰ ਆ ਰਹੀ ਵੀ ਉਹਦਾ ਕੋਈ ਵੀ ਆਧਾਰ ਜਿਹੜਾ ਪੰਜਾਬ ਦੇ ਵਿੱਚ ਉਹ ਬਚਿਆ ਨਹੀਂ ਆ। ਔਰ ਜੇ ਕਾਂਗਰਸ ਦੀ ਗੱਲ ਕਰੀਏ ਤੇ ਤੁਹਾਨੂੰ ਪਤਾ ਹੀ ਆ ਕਿ ਅੰਦਰੂਨੀ ਕਲੇਸ਼ ਆ ਜਿਹੜਾ ਕਾਂਗਰਸ ਦਾ, ਉਹ ਇਸ ਟਾਈਮ ਪੀਕ ਤੇ ਆ। ਜਿਹੜੀ ਪਾਰਟੀ ਦੇ ਵਿੱਚ ਕਲੇਸ਼ ਹੋਵੇ, ਤਕਰੀਬਨ ਲੋਕ ਉਹਨਾਂ ਤੋਂ ਨਫ਼ਰਤ ਕਰਦੇ ਆ ਤੇ ਦੂਰੀਆਂ ਬਣਾਉਂਦੇ ਆ।
ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਹੋ, ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਹਾਂਜੀ, ਸੰਜੀਵ ਅਰੋੜਾ ਜੀ ਨੂੰ ਸਪੋਰਟ ਕਰਦੇ ਹਾਂ। ਆਪਣਾ ਕੰਮਾਂ ਦੀ ਗੱਲ ਹੁੰਦੀ ਹੈ, ਜਿਵੇਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਵਾ ਬਹੁਤ ਚੰਗੀਆਂ ਵਾ।
ਸਰ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਆਮ ਆਦਮੀ ਪਾਰਟੀ। ਬਸ ਜੋ ਬਾਕੀ ਸਰਕਾਰਾਂ ਰਹੀਆਂ ਨੇ, ਕਿਸੇ ਵੀ ਸਰਕਾਰ ਨੇ ਅੱਜ ਤੱਕ ਲਾਈਟ ਨਹੀਂ ਦਿੱਤੀ। ਅਗਰ ਦਿੰਦੇ ਸੀ ਤਾਂ ਰਾਤ ਨੂੰ, ਰਾਤ ਦਾ ਟਾਈਮ ਸੀਗਾ ਜੀ, ਉਹ ਵੀ 8 ਘੰਟੇ ਦਾ ਟਾਈਮ ਹੁੰਦਾ ਸੀ ਤਾਂ 5-4 ਘੰਟੇ ਲਾਈਟ ਆਉਂਦੀ ਸੀ। ਜਿਹੜੇ ਦਿਨ ਦੀ ਮਾਨ ਸਰਕਾਰ ਆਈ, 3.5 ਸਾਲ 'ਚ ਕੋਈ ਲਾਈਟ ਦੀ ਦਿੱਕਤ ਨਹੀਂ ਰਹੀ। ਪੂਰਾ ਦਿਨ ਲਾਈਟ ਚਲਾਉਂਦੇ ਆ ਜੀ, ਪੂਰਾ ਦਿਨ ਕੀ ਰਾਤ ਨੂੰ ਵੀ ਲਾਈਟ ਚਲਾਉਂਦੇ ਆ ਜੀ। ਅਰੋੜਾ ਸਾਹਿਬ ਸਰ ਬਹੁਤ ਵਧੀਆ ਕੰਮ ਕਰ ਰਹੇ ਨੇ। ਪਹਿਲਾਂ ਵੀ ਕਰਿਆ, ਤੁਸੀਂ ਦੇਖੀਏ ਡਿਵੈਲਪਮੈਂਟ ਅਰੋੜਾ ਸਾਹਿਬ ਦੀ ਸਰ, ਤੇ ਹੁਣ ਵੀ ਅੱਗੇ ਤੋਂ ਸਾਰੇ ਹਲਕਾ ਵਾਸੀਆਂ ਸਰ ਅਰੋੜਾ ਸਾਹਿਬ ਤੋਂ ਬਹੁਤ ਉਮੀਦਾਂ ਨੇ, ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ ਸਰ।
ਸਵਾ 3 ਸਾਲ ਦੇ ਵਿੱਚ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਨੇ, ਓਨੇ ਪਿੱਛੇ ਦੀਆਂ ਜਿਹੜੀਆਂ ਸਰਕਾਰਾਂ ਨੇ ਕਿਸੇ ਨੇ ਕੰਮ ਨਹੀਂ ਕੀਤਾ। ਪੰਜਾਬ ਸਰਕਾਰ ਨੇ ਜਿਹੜਾ ਨਸ਼ਿਆਂ ਦਾ ਲੱਕ ਤੋੜਤਾ ਹੈ ਔਰ ਇਹ ਵਨ ਸਾਈਡਡ ਜਿੱਤ ਹੋਏਗੀ। ਬਾਕੀ ਪਾਰਟੀਆਂ ਤਾਂ ਐਵੇਂ ਨਾਮ ਦਾ ਖੜਾ ਹੋਈਆਂ, ਕਈਆਂ ਨੇ ਤਾਂ ਬਿਲਕੁਲ ਸਰੈਂਡਰ ਕਰਤਾ ਬੀਜੇਪੀ ਨੇ ਤਾਂ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਵਿਧਾਨ ਸਭਾ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਦਿਨੋਂ ਦਿਨ ਪਾਰਾ ਜਿਹੜਾ ਉਹ ਚੜ੍ਹਦਾ ਜਾ ਰਿਹਾ। ਸੋ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ, ਪਰ ਲੁਧਿਆਣਾ ਦੀ ਜਨਤਾ ਕਿਹੜੀ ਪਾਰਟੀ ਨੂੰ ਸਪੋਰਟ ਕਰੇਗੀ, ਕਿਹੜੀ ਪਾਰਟੀ ਦੇ ਕੰਮਾਂ ਨੂੰ ਜਿਹੜਾ ਵੱਧ ਤੋਂ ਵੱਧ ਪਸੰਦ ਕਰਦੀ ਹੈ। ਸੋ ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਅਸੀਂ ਮੌਜੂਦ ਹਾਂ, ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਵੀ ਲੋਕਾਂ ਦੇ ਕੀ ਰੁਝਾਨ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਤਾਜ ਹੈ ਜੀ।
ਵਿਧਾਨ ਸਭਾ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ 19 ਜੂਨ ਨੂੰ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਦੇਖੋ ਜੀ, ਅਸੀਂ ਤੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਹਾਂ ਜੀ, ਸੰਜੀਵ ਅਰੋੜਾ ਜੀ।
ਜੀ, ਕੀ ਕਾਰਨ ਕੀ ਹੈ ਵੀ ਉਹਨਾਂ ਨੂੰ ਤੁਸੀਂ ਪਸੰਦ ਕਰ ਰਹੇ ਹੋ ਤੇ ਸਪੋਰਟ ਕਰ ਰਹੇ ਹੋ?
ਦੇਖੋ ਜੀ, ਇੱਕ ਤੇ ਲੁਧਿਆਣੇ ਵਾਸਤੇ ਬੈਸਟ ਕੈਂਡੀਡੇਟ ਆ, ਲੋਕਲ ਕੈਂਡੀਡੇਟ ਆ, ਜਿਨ੍ਹਾਂ ਨੇ ਲੁਧਿਆਣੇ ਦੀ ਡਿਵੈਲਪਮੈਂਟ ਵਿੱਚ ਆਪਣਾ ਬਹੁਤ ਹੀ ਜਿਹੜਾ ਯੋਗਦਾਨ ਉਹਨਾਂ ਨੇ ਪਾਇਆ। ਏਅਰਪੋਰਟ ਹੋ ਗਿਆ, ਹੋਰ ਵੀ ਕਾਫੀ ਕੰਮ ਜਿਵੇਂ ਉਹਨਾਂ ਨੇ ਗਿਣਵਾਏ ਸੀ, ਤੁਸੀਂ ਅਕਸਰ ਹੀ ਸੁਣਦੇ ਹੋਵੋਗੇ। ਬਾਕੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਨੇ ਵੋਟਾਂ ਪਾਈਆਂ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਆ। ਪਿਛਲੇ 3 ਸਾਲਾਂ ਦੇ ਵਿੱਚ ਇੰਨੇ ਜਿਹੜੇ ਜ਼ਬਰਦਸਤ ਕੰਮ ਆ ਜਿਹੜੇ ਸ਼੍ਰੀ ਭਗਵੰਤ ਮਾਨ ਜੀ ਜੋ ਕਰ ਰਹੇ ਆ, ਉਹਨਾਂ ਦੇ ਕੰਮਾਂ ਨੂੰ ਜਿਹੜੇ ਲੋਕ ਆ ਵੋਟਾਂ ਪਾਉਣ ਡਏ।
ਸੋ ਪਾਰਟੀਆਂ ਤਾਂ ਹੋਰ ਵੀ ਨੇ, ਤੁਸੀਂ ਸਿਰਫ ਸੰਜੀਵ ਅਰੋੜਾ ਜੀ ਦੀ ਗੱਲ ਕੀਤੀ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ, ਹੋਰ ਪਾਰਟੀਆਂ ਨੂੰ ਲੋਕ ਪਸੰਦ ਨਹੀਂ ਕਰ ਰਹੇ?
ਦੇਖੋ ਜੀ, ਅਕਾਲੀ ਦਲ ਦਾ ਜੇ ਆਪਾਂ ਗੱਲ ਕਰ ਲਈਏ ਤੇ ਅਕਾਲੀ ਦਲ ਅੱਜ ਟਾਈਮ ਬਿਲਕੁਲ ਹਾਸ਼ੀਏ ਤੇ ਨਜ਼ਰ ਆ ਰਹੀ ਹੈ ਵੀ ਉਹਦਾ ਕੋਈ ਵੀ ਆਧਾਰ ਜਿਹੜਾ ਪੰਜਾਬ ਦੇ ਵਿੱਚ ਉਹ ਬਚਿਆ ਨਹੀਂ ਆ। ਖੇਤਰੀ ਪਾਰਟੀ ਜ਼ਰੂਰ ਆ, ਬਟ ਉਹ ਉਹਦੀਆਂ ਆਪਸੀ ਜਿਵੇਂ ਪ੍ਰਧਾਨਗੀ ਨੂੰ ਲੈ ਕੇ ਸੁਖਬੀਰ ਬਾਦਲ ਇੱਕ ਇਕੱਲੀ ਪਾਰਟੀ ਬਣਾ ਰਿਹਾ, ਉਹਦਾ ਕਰਕੇ ਉਹ ਬਿਲਕੁਲ ਹੀ ਹਾਸ਼ੀਏ ਤੇ ਆ। ਔਰ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਆ ਕਿ ਅੰਦਰੂਨੀ ਕਲੇਸ਼ ਆ ਜਿਹੜਾ ਕਾਂਗਰਸ ਦਾ, ਉਹ ਇਸ ਟਾਈਮ ਪੀਕ ਤੇ ਆ, ਤੇ ਜਿਹੜੀ ਪਾਰਟੀ ਦੇ ਵਿੱਚ ਕਲੇਸ਼ ਹੋਵੇ ਤਕਰੀਬਨ ਲੋਕ ਉਹਨਾਂ ਤੋਂ ਨਫ਼ਰਤ ਕਰਦੇ ਆ ਤੇ ਦੂਰੀਆਂ ਬਣਾਉਂਦੇ ਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ।
ਵਿਧਾਨ ਸਭਾ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਆ ਰਹੀਆਂ ਨੇ, ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਹੋ, ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਪਾਰਟੀ ਜੀ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਹਾਂਜੀ, ਸੰਜੀਵ ਅਰੋੜਾ ਜੀ ਨੂੰ ਸਪੋਰਟ ਕਰਦੇ ਹਾਂ। ਹਾਂਜੀ।
ਕੀ ਕਾਰਨ ਕੀ ਹੈ, ਕਿਹੜੇ ਕੰਮਾਂ ਤੋਂ ਪ੍ਰਭਾਵਿਤ ਹੋ ਤੁਸੀਂ?
ਦੇਖੋ ਜੀ, ਕੰਮ ਉਹਨਾਂ ਦੇ, ਚਲੋ ਇਲੈਕਸ਼ਨ ਤੇ ਉਹ ਹੁਣ ਲੜਦੇ ਆ, ਉਹ ਪਹਿਲੋਂ ਤੋਂ ਵੀ ਯਾਨੀ ਕਿ ਕੰਮਾਂ ਲਈ ਤਤਪਰ ਰਹਿੰਦੇ ਆ। ਬੜੇ ਉਹਨਾਂ ਨੇ ਕੰਮ ਕੀਤੇ ਆ, ਜਿਵੇਂ ਏਅਰਪੋਰਟ ਨੂੰ ਲੈ ਲਓ, ਹੋਰ ਵੀ ਜਿਹੜੇ ਕੰਮ ਆ ਉਹ ਲੋਕਾਂ ਦੇ ਕੰਮਾਂ ਦੇ ਵੀ ਜਿਹੜਾ ਨਾ ਯੋਗਦਾਨ ਬਹੁਤ ਪਾਉਂਦੇ ਆ ਅਤੇ ਉਹ ਪਾਰਟੀ ਵਾਸਤੇ ਬੈਸਟ ਕੈਂਡੀਡੇਟ ਆ। ਹਾਂਜੀ,
ਹੋਰ ਵੀ ਤਾਂ ਉਮੀਦਵਾਰ ਖੜ੍ਹੇ ਨੇ, ਕਾਂਗਰਸ ਦੀ ਗੱਲ ਕਰ ਲਈਏ, ਸਾਬਕਾ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਭਾਜਪਾ ਨੇ ਵੀ ਆਪਣੇ ਉਮੀਦਵਾਰ ਜੀਵਨ ਗੁਪਤਾ ਨੂੰ ਮੈਦਾਨ ਦੇ ਵਿੱਚ ਉਤਾਰਿਆ, ਉੱਧਰੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰਕਾਸ਼ ਸਿੰਘ ਘੁੰਮਣ ਵੀ ਮੈਦਾਨ ਦੇ ਵਿੱਚ ਨੇ। ਉਹਨਾਂ ਨੂੰ ਛੱਡ ਕੇ ਸਿਰਫ ਸੰਜੀਵ ਅਰੋੜਾ ਦੀ ਤੁਸੀਂ ਗੱਲ ਕੀਤੀ, ਉਹਨਾਂ ਦੇ ਵਿੱਚ ਕੀ ਕਮੀ ਹੈ?
ਵੇਖੋ ਜੀ, ਕੁਝ ਗੱਲ ਪਾਰਟੀ ਦੀ ਨਹੀਂ ਹੁੰਦੀ, ਗੱਲ ਆਪਣਾ ਕੰਮਾਂ ਦੀ ਗੱਲ ਹੁੰਦੀ ਹੈ। ਜਿਵੇਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਵਾ ਬਹੁਤ ਚੰਗੀਆਂ ਵਾ। ਕੰਮ ਤੁਸੀਂ ਹੁਣ ਬਿਜਲੀ ਨੂੰ ਲਾ ਲਓ, 600 ਯੂਨਿਟ ਮਾਫ ਆ ਘਰਾਂ ਦੀ। ਫਿਰ ਤੁਸੀਂ ਸਾਡੇ ਪਿੰਡਾਂ ਨੂੰ ਲਾਓ, ਜੇ ਪਿੰਡਾਂ ਏਰੀਆ 'ਤੇ ਲੈ ਲਈਏ ਅਤੇ ਜਿਹੜੀ ਮੋਟਰਾਂ ਦੀ ਬੱਤੀ ਆ ਹੁਣ ਇਸ ਟਾਈਮ ਜਿਉਂ ਲੱਗ ਗਈ ਆ ਜੀ, 24 ਘੰਟੇ ਬੱਤੀ ਤੁਰੀ ਆਉਂਦੀ ਆ। ਅੱਗੇ ਪਿਛਲੀਆਂ ਸਰਕਾਰਾਂ ਬੱਤੀ ਦਿੰਦੀਆਂ ਰਹੀਆਂ, ਜਿਵੇਂ ਮੰਨ ਲਿਆ ਵੀ ਹੁਣ 4 ਘੰਟੇ ਅੱਜ ਦਿਨੇ ਆ ਗਈ ਆ, ਕੱਲ੍ਹ ਨੂੰ 4 ਘੰਟੇ ਰਾਤ ਨੂੰ ਆਉਣੀ ਆ। ਤੁਹਾਨੂੰ ਪਤਾ ਵੀ ਕੰਮ ਜਿਹੜੇ ਆ ਇਹਨਾਂ ਦੇ ਜਿਹੜੇ ਕੰਮ ਆ ਉਹ ਸਾਰਵਜਨਿਕ ਕੰਮ ਆ, ਕੋਈ ਪਰਸਨਲ ਕੰਮ ਕਿਸੇ ਕੈਂਡੀਡੇਟ ਦਾ ਇਹ ਨਹੀਂ ਵੀ ਪਰਸਨਲ ਕੰਮ ਆ ਕੋਈ, ਅਤੇ ਇਹ ਕਰਕੇ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਲੋਕ।
ਸੋ ਗੱਲ ਕਰ ਲਈਏ ਉਮੀਦਵਾਰ ਦੇ ਹਾਜ਼ਰ ਹੋਣ ਦੀ, ਕਿਹੜਾ ਉਮੀਦਵਾਰ ਨਜ਼ਰ ਆਉਂਦਾ, ਕਿਹੜਾ ਨਹੀਂ ਆਉਂਦਾ। ਪਹਿਲਾਂ ਤਾਂ ਨਾਮ ਤੋਂ ਸ਼ੁਰੂਆਤ ਕਰਾਂਗੇ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਰਣਦੀਪ ਜੀ।
ਸਰ, ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਆਮ ਆਦਮੀ ਪਾਰਟੀ।
ਕਾਰਨ?
ਆਮ ਆਦਮੀ ਪਾਰਟੀ, ਦੇਖੋ ਜੀ, ਮੈਂ ਇੱਕ ਕਿਸਾਨ ਆ, ਬਲ ਜੋ ਬਾਕੀ ਸਰਕਾਰਾਂ ਰਹੀਆਂ ਨੇ, ਕਿਸੇ ਵੀ ਸਰਕਾਰ ਨੇ ਅੱਜ ਤੱਕ ਲਾਈਟ ਨਹੀਂ ਦਿੱਤੀ ਜੀ। ਅਗਰ ਦਿੰਦੇ ਸੀ ਤਾਂ ਰਾਤ ਨੂੰ, ਰਾਤ ਦਾ ਟਾਈਮ ਸੀਗਾ ਜੀ, ਉਹ ਵੀ 8 ਘੰਟੇ ਦਾ ਟਾਈਮ ਹੁੰਦਾ ਸੀ ਤਾਂ 5-4 ਘੰਟੇ ਲਾਈਟ ਆਉਂਦੀ ਸੀ। ਜਿਹੜੇ ਦਿਨ ਦੀ ਮਾਨ ਸਰਕਾਰ ਆਈ, 3.5 ਸਾਲ 'ਚ ਕੋਈ ਲਾਈਟ ਦੀ ਦਿੱਕਤ ਨਹੀਂ ਰਹੀ ਜੀ। ਪੂਰਾ ਦਿਨ ਲਾਈਟ ਚਲਾਉਂਦੇ ਆ ਜੀ, ਪੂਰਾ ਦਿਨ ਕੀ ਰਾਤ ਨੂੰ ਵੀ ਲਾਈਟ ਚਲਾਉਂਦੇ ਆ ਜੀ।
ਤੇ ਹਰ ਇੱਕ ਖੇਤਰ 'ਚ ਵਧੀਆ ਜੀ, ਇਹਨਾਂ ਨੇ ਨਸ਼ਿਆਂ ਨੂੰ ਠੱਲ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਜੀ। ਤੇ ਬਾਕੀ ਸਿੱਖਿਆ ਕ੍ਰਾਂਤੀ, ਮਤਲਬ ਸਕੂਲਾਂ ਵੱਲ ਵੀ ਬਹੁਤ ਧਿਆਨ ਹੈ, ਜਿਹੜਾ ਬਾਕੀ ਸਰਕਾਰਾਂ ਨੇ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ ਜੀ। ਇਹ ਸਰਕਾਰ ਦਾ ਧਿਆਨ ਹੈ ਜੀ, ਮਾਨ ਸਾਹਿਬ ਦਾ ਪੂਰਾ ਇਹਨਾਂ ਕੰਮਾਂ ਵੱਲ ਸਰ।
ਕੀ ਲੱਗਦਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ 3 ਸਾਲ ਜਿਹੜੇ ਪੂਰੇ ਹੋਏ ਨੇ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਦਿਲ ਜਿੱਤਿਆ, ਪੰਜਾਬ ਦੇ ਲੋਕਾਂ ਦਾ?
ਬਿਲਕੁਲ ਜਿੱਤਿਆ ਸਰ, ਬਿਲਕੁਲ ਜਿੱਤਿਆ। ਦੇਖੋ ਸਰ, ਸਿੱਖਿਆ ਕ੍ਰਾਂਤੀ, ਮਤਲਬ ਸਰ ਸਕੂਲਾਂ ਨੂੰ ਬਹੁਤ ਪੈਸਾ ਮਿਲਿਆ, ਸਕੂਲ ਬਹੁਤ ਡਿਵੈਲਪਮੈਂਟ ਹੋ ਰਹੀ ਸਕੂਲਾਂ 'ਚ, ਜੋ ਕਿ ਦਿੱਲੀ ਸਰ ਰੋਲ ਮਾਡਲ ਸਕੂਲਾਂ ਦਾ, ਮਤਲਬ ਉਹੀ ਸਰ, ਮਤਲਬ ਉਹਨਾਂ ਦੇ ਉਹੀ ਕੰਮਾਂ 'ਤੇ ਚੱਲ ਰਿਹਾ ਇਹ। ਸਕੂਲਾਂ ਨੂੰ ਬਹੁਤ ਪੈਸਾ ਮਿਲਿਆ ਸਰ। ਸਿੱਖਿਆ ਕ੍ਰਾਂਤੀ, ਨਸ਼ਿਆਂ ਦੇ ਠੱਲ ਸਰ, ਕਿਸਾਨਾਂ ਲਈ ਸਰ ਮਾਨ ਸਰਕਾਰ ਬਹੁਤ ਚੰਗੀ ਸਰਕਾਰ ਹੈ। ਅੱਗੇ ਸਰ ਫਸਲਾਂ ਰੁਲਦੀਆਂ ਸੀ ਮੰਡੀਆਂ 'ਚ, ਚੰਗੇ ਬੀਜ ਆ ਰਹੇ ਆ ਸਰ ਹੁਣ। ਹਰ ਪੱਖੋਂ ਸਰ ਮਾਨ ਸਰਕਾਰ ਬਹੁਤ ਚੰਗੀ ਹੈ ਸਰ।
ਸਰ, ਮੈਂ ਇੱਕ ਗੱਲ ਕੀਤੀ ਸੀ ਜਦੋਂ ਮੈਂ ਤੁਹਾਡੇ ਕੋਲ ਆਇਆ ਸੀ ਕਿ ਕਿਹੜਾ ਉਮੀਦਵਾਰ ਨਜ਼ਰ ਆਉਂਦਾ, ਕਿਹੜਾ ਲੋਕਾਂ ਨੂੰ ਮਿਲਦਾ, ਕਿਉਂਕਿ ਪਿਛਲੀਆਂ ਜਿਹੜੀਆਂ ਚੋਣਾਂ ਹੋਈਆਂ ਨੇ ਨਾ ਲੁਧਿਆਣਾ ਦੇ ਵਿੱਚ, ਤਾਂ ਲੁਧਿਆਣਾ ਵਾਸੀਆਂ ਨੇ ਇੱਕ ਬੜੀ ਕੰਪਲੇਂਟ ਕੀਤੀ ਕਿ ਉਮੀਦਵਾਰ ਚੋਣਾਂ ਦੇ ਵਿੱਚ ਤਾਂ ਨਜ਼ਰ ਆਉਂਦੇ ਨੇ, ਵੋਟਾਂ ਮੰਗਣ ਆਉਂਦੇ ਨੇ, ਪਰ ਬਾਅਦ ਦੇ ਵਿੱਚ ਨਜ਼ਰ ਨਹੀਂ ਆਉਂਦੇ।
ਅਰੋੜਾ ਸਾਹਿਬ ਸਰ ਬਹੁਤ ਵਧੀਆ ਕੰਮ ਕਰ ਰਹੇ ਨੇ। ਪਹਿਲਾਂ ਵੀ ਕਰਿਆ, ਤੁਸੀਂ ਦੇਖੀਏ ਡਿਵੈਲਪਮੈਂਟ ਅਰੋੜਾ ਸਾਹਿਬ ਦੀ ਸਰ, ਤੇ ਹੁਣ ਵੀ ਅੱਗੇ ਤੋਂ ਸਾਰੇ ਹਲਕਾ ਵਾਸੀਆਂ ਸਰ ਅਰੋੜਾ ਸਾਹਿਬ ਤੋਂ ਬਹੁਤ ਉਮੀਦਾਂ ਨੇ, ਉਹਨਾਂ ਦੀਆਂ ਉਮੀਦਾਂ ਦੇ ਖਰੇ ਉਤਰਨਗੇ ਸਰ।
ਸੋ ਹੋਰ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਸੁਨੀਲ ਕੁਮਾਰ।
ਤਾਂ ਸਰ, ਚੋਣਾਂ ਆ ਗਈਆਂ ਨੇ, ਰੁਝਾਨ ਜਿਹੜੇ ਆ ਲੋਕਾਂ ਦੇ ਵੱਖ-ਵੱਖ ਹੁੰਦੇ ਨੇ, ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰਨ ਜਾ ਰਹੇ ਹੋ?
ਆਮ ਆਦਮੀ ਪਾਰਟੀ ਨੂੰ।
ਸਰ, ਕਿਹੜੇ ਕੰਮਾਂ ਤੋਂ ਪ੍ਰਭਾਵਿਤ ਹੋਏ ਹੋ ਜਿਹੜਾ ਸਿਰਫ ਆਮ ਆਦਮੀ ਪਾਰਟੀ ਨੂੰ ਤੁਸੀਂ ਵੋਟ ਪਾਉਣ ਦੇ ਲਈ ਸੋਚਿਆ?
ਦੇਖੋ, 3.25 ਸਾਲ ਦੇ ਵਿੱਚ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਨੇ, ਉਹਨੇ ਪਿੱਛੇ ਦੀਆਂ ਜਿਹੜੀਆਂ ਸਰਕਾਰਾਂ ਨੇ ਕਿਸੇ ਨੇ ਕੰਮ ਨਹੀਂ ਕੀਤਾ। ਭਾਵੇਂ ਅਸੀਂ ਸਿੱਖਿਆ ਨੂੰ ਲੈ ਕੇ ਦੇਖ ਲਈਏ, ਹੈਲਥ ਨੂੰ ਲੈ ਕੇ ਦੇਖ ਲਈਏ। ਸਿੱਖਿਆ ਦੇ ਵਿੱਚ 12,709 ਟੀਚਰ ਜਿਹੜੇ ਆ ਉਹ ਪੱਕੇ ਕੀਤੇ ਗਏ ਨੇ, ਤੇ ਔਰ ਕਾਲਜਾਂ ਦੇ ਵਿੱਚ ਕਦੇ ਲੈਕਚਰਰ ਨਹੀਂ ਭਰਤੀ ਹੋਏ, ਹੁਣ ਜਿਹੜੇ ਆ 1195 ਦੇ ਕਰੀਬ ਜਿਹੜੇ ਲੈਕਚਰਰ ਭਰਤੀ ਹੋਏ ਆ। ਹਸਪੀਟਲਾਂ 'ਚ ਜਾ ਕੇ ਦੇਖ ਲਓ ਤੁਸੀਂ, ਡਾਕਟਰ ਜਿਹੜੇ ਅਸੀਂ ਉਹਨਾਂ ਦੀ ਕਮੀ ਪੂਰੀ ਕਰ ਰਹੇ ਹਾਂ, ਸਪੈਸ਼ਲਿਸਟ ਲੈ ਕੇ ਆ ਰਹੇ ਹਾਂ। ਤਾਂ ਹਰ ਵਰਗ ਲਈ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਔਰ ਤੁਸੀਂ ਦੇਖੋ, ਸੁਵਿਧਾਵਾਂ ਵੀ ਜਿਹੜੀ ਦਿੱਤੀਆਂ ਅਸੀਂ ਸਾਰਿਆਂ ਨੂੰ ਦਿੱਤੀਆਂ, ਭਾਵੇਂ ਕਿਸੇ ਵੀ ਕੈਟਾਗਰੀ ਦਾ ਉਹ SC BC, ਕੋਈ ਭੇਦਭਾਵ ਨਹੀਂ ਕੀਤਾ ਕਿਸੇ ਨਾਲ। ਜੇ ਬਿਜਲੀ ਦਾ ਬਿੱਲ ਮਾਫ ਕੀਤਾ ਤਾਂ ਸਾਰੀਆਂ ਕੈਟਾਗਰੀ ਦਾ ਮਾਫ ਕੀਤਾ ਹੈ ਵਾਲਾ।
ਇੱਕ ਸਰ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਛੇੜੀ ਗਈ ਸੀ, ਪੰਜਾਬ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਪੰਜਾਬ ਦੇ ਲੋਕ ਜਿਹੜੇ ਲਗਾਤਾਰ ਇਹੀ ਗੱਲ ਕਹਿੰਦੇ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇ, ਸਰਕਾਰ ਨੇ ਜਿਹੜਾ ਕੰਮ ਕੀਤਾ, ਤੁਹਾਨੂੰ ਕੀ ਲੱਗਦਾ ਕਿ ਨਸ਼ਾ ਜਿਹੜਾ ਉਹ ਖਤਮ ਹੋਇਆ?
ਪੰਜਾਬ ਸਰਕਾਰ ਨੇ ਜਿਹੜਾ ਨਸ਼ਿਆਂ ਦਾ ਲੱਕ ਤੋੜਤਾ ਹੈ, ਤਾਂ ਇੰਨੀ ਜ਼ਿਆਦਾ ਕੰਮ ਕਦੇ ਕਿਸੇ ਸਰਕਾਰ ਨੇ ਨਹੀਂ ਕੀਤਾ। ਭਾਵੇਂ ਕਾਂਗਰਸ ਸਰਕਾਰ ਰਹੀ ਹੈ ਤਾਂ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਕਿਹਾ ਸੀ ਕਿ ਅਸੀਂ ਜਿਹੜਾ ਨਸ਼ਿਆਂ ਨੂੰ ਖਤਮ ਕਰ ਦਿਆਂਗੇ, ਲੇਕਿਨ ਕਿਸੇ ਸਰਕਾਰ ਨੇ ਇੰਨਾ ਪ੍ਰਯਾਸ ਨਹੀਂ ਕੀਤਾ ਜਿੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਨੂੰ ਖਤਮ ਕਰਨ ਲਈ ਕਰ ਰਹੀ ਹੈ। ਉਹ ਹਰ ਫੀਲਡ 'ਤੇ ਕੰਮ ਕਰ ਰਹੀ ਹੈ, ਖਾਸ ਤੌਰ 'ਤੇ ਜਿਹੜੇ ਨਸ਼ਾ ਵੇਚਣ ਵਾਲੇ ਅਤੇ ਨਸ਼ਾ ਜਿਹੜੇ ਹੈ ਕਰਨ ਵਾਲੇ ਦੋਵਾਂ ਵਿੱਚ ਫਰਕ ਮਹਿਸੂਸ ਕਰ ਰਹੀ ਹੈ। ਜਿਹੜੇ ਤਾਂ ਨਸ਼ਾ ਕਰਨ ਵਾਲੇ ਨੇ, ਉਹ ਬਿਮਾਰ ਲੋਕ ਨੇ, ਉਹਨਾਂ ਨੂੰ ਜਿਹੜਾ ਹਸਪੀਟਲਾਂ 'ਚ ਪਹੁੰਚਾਇਆ ਜਾ ਰਿਹਾ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ, ਔਰ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਉਹਨਾਂ ਦੇ ਘਰ ਢਾਏ ਜਾ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ।
ਸੋ ਹੁਣ ਜੋ ਤੁਸੀਂ ਰੁਝਾਨ ਦੱਸੇ ਨੇ, ਜੋ ਤੁਸੀਂ ਕਿਹਾ, ਇਸੇ ਤੇ ਖਰੇ ਉਤਰਨਾ? ਵੋਟ ਜਿਹੜੀ ਹੈ ਆਪਣਾ ਕੀਮਤੀ ਵੋਟ ਹੁੰਦਾ, ਕਿਉਂਕਿ ਉਮੀਦਵਾਰ ਹੋਰ ਵੀ ਨੇ, ਕਿ ਰੁਝਾਨ ਜਿਹੜਾ ਬਦਲੇਗਾ ਆਉਣ ਵਾਲੇ ਦਿਨਾਂ ਵਿੱਚ?
ਬਿਲਕੁਲ ਜੀ, ਦੇਖੋ, ਆਮ ਆਦਮੀ ਪਾਰਟੀ 101% ਜਿਹੜੀ ਹੈ ਇੱਥੋਂ ਸੀਟ ਸੰਜੀਵ ਅਰੋੜਾ ਜੀ ਕੱਢਣਗੇ ਔਰ ਇਹ ਵਨ ਸਾਈਡਡ ਜਿੱਤ ਹੋਏਗੀ। ਬਾਕੀ ਪਾਰਟੀਆਂ ਤਾਂ ਐਵੇਂ ਨਾਮ ਦਾ ਖੜਾ ਹੋਈਆਂ, ਕਈਆਂ ਨੇ ਤਾਂ ਬਿਲਕੁਲ ਸਰੈਂਡਰ ਕਰਤਾ ਬੀਜੇਪੀ ਨੇ ਤਾਂ ਇਹ ਡੈਫੀਨੇਟਲੀ ਜਿਹੜੀ ਹੈ।
ਸਰ, ਹੋਰ ਵੀ ਤੁਹਾਡੇ ਦੋਸਤ ਮਿੱਤਰ ਹੋਣਗੇ ਮਹੱਲੇ ਦੇ ਵਿੱਚ, ਜੇਕਰ ਗੱਲ ਕਰੀਏ ਤਾਂ ਰੁਝਾਨ ਕੀ ਨੇ? ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰ ਰਹੇ ਨੇ, ਕਿਹਨਾਂ ਨੂੰ ਵੋਟ ਜਿਹੜਾ ਜ਼ਿਆਦਾ ਪਾਉਣਾ ਪਸੰਦ ਕਰ ਰਹੇ ਨੇ?
ਦੇਖੋ ਜੀ, ਬਿਲਕੁਲ ਆਮ ਆਦਮੀ ਪਾਰਟੀ ਤੋਂ ਇਲਾਵਾ ਕੋਈ ਹੋਰ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਕਰਦਾ ਇੱਥੇ।
ਕਿਸੇ ਕੈਂਡੀਡੇਟ ਦਾ ਨਾਮ ਨਹੀਂ ਆਉਂਦਾ?
ਨਹੀਂ ਜੀ, ਬਿਲਕੁਲ ਨਹੀਂ, ਕਿ 101% ਇਹ ਸੀਟ ਨਿਕਲੀ ਹੈ, ਸਿਰਫ ਐਲਾਨ ਹੋਣਾ ਬਾਕੀ ਹੈ।
ਸੋ ਬਿਲਕੁਲ ਰੁਝਾਨ ਜਿਹੜੇ ਨੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਲੋਕਾਂ ਦੇ ਰੁਝਾਨ ਤੁਸੀਂ ਸੁਣੇ ਹੈ ਕਿ ਕਿਹੜੀ ਪਾਰਟੀ ਨੂੰ ਤੇ ਕਿਹੜੇ ਉਮੀਦਵਾਰ ਨੂੰ ਲੋਕ ਪਸੰਦ ਕਰ ਰਹੇ ਨੇ। ਤੁਸੀਂ ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਹੋ ਤੇ ਆਉਣ ਵਾਲੀਆਂ ਜ਼ਿਮਨੀ ਚੋਣਾਂ ਦੇ ਵਿੱਚ 19 ਜੂਨ ਨੂੰ ਕਿਹੜੀ ਪਾਰਟੀ ਨੂੰ ਤੇ ਕਿਹੜੇ ਕੈਂਡੀਡੇਟ ਨੂੰ ਤੁਸੀਂ ਵੋਟ ਪਾ ਕੇ ਜਿਹੜਾ ਆਪਣਾ ਕੀਮਤੀ ਵੋਟ ਦਿਓਗੇ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਲੁਧਿਆਣਾ ਤੋਂ ਕੈਮਰਾ ਪਰਸਨ ਵਿਪਨ ਬੱਸੀ ਦੇ ਨਾਲ ਦੀਪਕ ਕਤਿਆਲ, the city headlines.